ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ ਦਿਲੋਂ ਤੁਹਾਡਾ ਸਵਾਗਤ ਕਰਦੀ ਹਾਂ ਆਪਣੇ ਕੁਕਿੰਗ ਚੈਨਲ ਤੇ, ਜਿਸ ਦਾ ਨਾਮ ਹੈ YouTube cooking vlog। ਇਹ ਚੈਨਲ ਮੈਂ ਉਹਨਾਂ ਸਭ ਲਈ ਬਣਾਇਆ ਹੈ ਜੋ ਘਰ ਦੀ ਰਸੋਈ 'ਚ ਨਵਾਂ ਕੁਝ ਸਿੱਖਣਾ ਚਾਹੁੰਦੇ ਹਨ, ਜੋ ਪਿਆਰ ਨਾਲ ਭਰਪੂਰ ਖਾਣਾ ਬਣਾਉਣਾ ਚਾਹੁੰਦੇ ਹਨ ਤੇ ਆਪਣੇ ਪਰਿਵਾਰ ਨੂੰ ਸਵਾਦ ਨਾਲ ਖੁਸ਼ ਕਰਨਾ ਚਾਹੁੰਦੇ ਹਨ। ਇੱਥੇ ਤੁਹਾਨੂੰ ਮਿਲਣਗੀਆਂ ਸੌਖੀਆਂ ਘਰੇਲੂ ਤੇ ਰਵਾਇਤੀ ਪੰਜਾਬੀ ਰੈਸਪੀਆਂ, ਜੋ ਤੁਸੀਂ ਘਰ ਵਿੱਚ ਬਿਨਾਂ ਕਿਸੇ ਮੁਸ਼ਕਿਲ ਦੇ ਬਣਾ ਸਕਦੇ ਹੋ। ਮੇਰੀ ਕੋਸ਼ਿਸ਼ ਰਹੇਗੀ ਕਿ ਹਰੇਕ ਵੀਡੀਓ ਵਿੱਚ ਤੁਹਾਨੂੰ ਪੂਰਾ ਤਰੀਕਾ, ਸਮੱਗਰੀ ਤੇ ਪਕਵਾਨ ਬਣਾਉਣ ਦੇ ਨੁਸਖੇ ਸਾਫ਼ ਤੇ ਆਸਾਨ ਭਾਸ਼ਾ ਵਿੱਚ ਦੱਸਾਂ, ਤਾਂ ਜੋ ਨਵੇਂ ਰਸੋਈਏ ਵੀ ਸੌਖੀ ਤਰ੍ਹਾਂ ਸਿੱਖ ਸਕਣ। ਚਾਹੇ ਦਾਲ ਸਬਜ਼ੀ ਹੋਵੇ, ਮਠਿਆਈ ਹੋਵੇ ਜਾਂ ਕੋਈ ਖਾਸ ਵਿਅੰਜਨ, ਮੇਰੇ ਨਾਲ ਤੁਸੀਂ ਹਰ ਪਕਵਾਨ ਵਿੱਚ ਸਵਾਦ ਤੇ ਪਿਆਰ ਪਾ ਸਕਦੇ ਹੋ। ਜੇ ਤੁਸੀਂ ਵੀ ਖਾਣਾ ਬਣਾਉਣ ਦਾ ਸ਼ੌਂਕ ਰੱਖਦੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮੇਰੇ ਚੈਨਲ ਤੇ ਤੁਸੀਂ ਜ਼ਰੂਰ ਵਿਜ਼ਿਟ ਕਰਨਾ ਹੈ, ਮੇਰੀਆਂ ਵੀਡੀਓਜ਼ ਨੂੰ ਜ਼ਰੂਰ ਦੇਖਣਾ ਹੈ ਤੇ ਕਮੈਂਟ ਕਰਕੇ ਦੱਸਣਾ ਹੈ ਕਿ ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਜਾਂ ਫਿਰ ਅਗਰ ਵਧੀਆ ਲੱਗੀ ਹੈ ਤਾਂ ਉਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਹੈ, ਲਾਈਕ ਜ਼ਰੂਰ ਕਰਨਾ ਹੈ ਤੇ ਆਪਣੇ ਕਮੈਂਟ ਕਰਕੇ ਮੁਝੇ ਦੱਸਣਾ ਹੈ ਕਿ ਤੁਸੀਂ ਆਪਣੇ ਘਰ ਵਿੱਚ ਕਿੱਦਾਂ ਸਬਜ਼ੀ ਬਣਾਉਂਦੇ ਹੋ, ਕਿਸ ਸਟਾਈਲ ਵਿੱਚ ਸਬਜ਼ੀ ਬਣਾਉਂਦੇ ਹੋ, ਤਾਂ ਕਿ ਮੈਨੂੰ ਤੁਹਾਡੇ ਤੋਂ ਤੁਹਾਡੀ ਰਾਏ ਪਤਾ ਚੱਲ ਸਕੇ। ਤੇ ਇਹ ਵੀ ਦੱਸਣਾ ਹੈ ਕਿ ਤੁਸੀਂ ਕਿੱਥੋਂ ਵੀਡੀਓ ਦੇਖਦੇ ਹੋ, ਕਿਹੜੇ ਏਰੀਏ ਤੋਂ ਤੁਸੀਂ ਵੀਡੀਓ ਦੇਖ ਰਹੇ ਹੋ, ਤਾਂ ਕਿ ਮੈਨੂੰ ਪਤਾ ਲੱਗ ਸਕੇ ਕਿ ਮੇਰੀ ਵੀਡੀਓ ਕਿੱਥੇ ਕਿੱਥੇ ਦਿਖ ਰਹੀ ਹੈ। ਤੇ ਇਸੇ ਤਰ੍ਹਾਂ ਹੀ ਤੁਹਾਡਾ ਸਾਥ ਤੇ ਪਿਆਰ ਹੀ ਮੇਰੀ ਤਾਕਤ ਹੈ। ਧੰਨਵਾਦ।